ਸੰਨ ਸੰਤਾਲੀ ਦਾ ਉਹ ਸਾਲ, ਜਿਸ ਸਾਲ ਦੇ ਵਿੱਚ ਦੇਸ਼ ਵੰਡਿਆ ਗਿਆ, ਪੰਜਾਬ ਵੰਡਿਆ ਗਿਆ ਤੇ ਸਾਡਾ ਸੋਹਣਾ ਖੁਆਬ ਵੰਡਿਆ ਗਿਆ, ਜਿਸ ਦੇ ਵਿੱਚ ਭਾਰਤ ਦੇਸ਼ ਦਾ ਹਿਸਾਬ ਕਿਤਾਬ ਵੰਡਿਆ ਗਿਆ। ਅੱਜ ਅਸੀਂ ਉਸ ਸਰਹੱਦ ਦੇ ਉੱਪਰ, ਉਸ ਧਰਤੀ ਦੇ ਉੱਪਰ ਮੌਜੂਦ ਹਾਂ ਜਿੱਥੇ ਅ, ਭਾਰਤ ਅਤੇ ਪਾਕਿਸਤਾਨ ਬਣ ਜਾਂਦੇ ਨੇ ਔਰ ਇਸ ਵੇਲੇ ਅਸੀਂ ਮੌਜੂਦ ਹਾਂ ਹੁਸੈਨੀਵਾਲਾ ਬਾਰਡਰ ਦੇ ਉੱਪਰ, ਜਿੱਥੋਂ ਅ, ਕੁਝ ਕੁ ਮੀਟਰ ਦੀ ਦੂਰੀ ਤੇ ਤੁਹਾਨੂੰ ਪਾਕਿਸਤਾਨ ਦਾ ਗੇਟ ਨਜ਼ਰ ਆਏਗਾ ਔਰ ਭਾਰਤ ਦਾ ਗੇਟ ਨਜ਼ਰ ਆਏਗਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਾਰਡਰ ਸਿਕਿਉਰਿਟੀ ਫੋਰਸ ਹੈ ਜਿਹੜੀ, ਉਹ ਆਪਣੀ ਡਿਊਟੀ ਦੇ ਵਿੱਚ ਤਾਇਨਾਤ ਹੈ ਔਰ ਦਿਨ ਰਾਤ ਸਾਡੇ ਦੇਸ਼ ਦੀ ਜਿਹੜੀ ਹੈ ਸੁਰੱਖਿਆ ਕਰ ਰਹੇ ਨੇ। ਔਰ ਚੰਗਾ ਲੱਗਦਾ ਇੱਥੇ ਆ ਕੇ, ਕਿਉਂਕਿ ਵੰਡ ਤੋਂ ਪਹਿਲਾਂ ਤਾਂ ਦੋਨੇ ਦੇਸ਼ ਇੱਕ ਹੀ ਸਨ ਔਰ ਸਾਰਾ ਭਾਰਤ ਇਕੱਠਾ ਸੀ, ਸਾਰੇ ਲੋਕ ਇਕੱਠੇ ਸਨ। ਕੀ ਹੋਇਆ ਜੇ ਵੰਡੀਆਂ ਪੈ ਗਈਆਂ, ਪਰ ਅੱਜ ਵੀ ਇਨਸਾਨੀਅਤ ਹੈ ਜਿਹੜੀ, ਉਹ ਜ਼ਿੰਦਾਬਾਦ ਹੈ। ਅੱਜ ਵੀ ਇੱਕ ਦੂਜੇ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ, ਚਾਹੇ ਉਹ ਅੱਧੇ ਘੰਟੇ ਦੇ ਲਈ ਹੋਣ, ਚਾਹੇ ਉਹ ਘੰਟੇ ਦੇ ਲਈ ਹੋਣ। ਰੀਟਰੀਟ ਸੈਰੇਮਨੀ ਦੇ ਰੂਪ ਦੇ ਵਿੱਚ ਇਹ ਪਰੇਡ ਜਿਹੜੀ ਸ਼ਾਮ ਨੂੰ ਡੇਲੀ ਹੁਸੈਨੀਵਾਲਾ ਬਾਰਡਰ ਦੇ ਉੱਪਰ ਅ, ਭਾਰਤ ਅਤੇ ਪਾਕਿਸਤਾਨ ਦੋਵਾਂ ਪਾਸਿਓਂ ਰੀਟਰੀਟ ਸੈਰੇਮਨੀ ਦੇ ਰੂਪ ਦੇ ਵਿੱਚ ਪਰੇਡ ਕੀਤੀ ਜਾਂਦੀ ਹੈ। ਸੋ ਤਸਵੀਰਾਂ ਤੁਸੀਂ ਭਾਰਤ ਅਤੇ ਪਾਕਿਸਤਾਨ ਦੇ ਬਾਰਡਰ ਤੋਂ ਦੇਖ ਪਾ ਰਹੇ ਹੋ। ਸੋ ਸਾਡੇ ਫੌਜੀ ਜਵਾਨ ਡਿਊਟੀ ਕਰਦੇ ਹੋਏ ਔਰ ਥੋੜੀ ਦੇਰ ਦੇ ਵਿੱਚ ਹੀ ਅਸੀਂ ਰੀਟਰੀਟ ਸੈਰੇਮਨੀ ਦੇ ਅ, ਜਿਹੜੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਦ੍ਰਿਸ਼। ਪਰ ਸਾਡੀ ਬਦਕਿਸਮਤੀ ਕਿ ਅਸੀਂ ਦੋਨੇ ਮੁਲਕ ਅੱਜ ਭਾਰਤ ਅਤੇ ਪਾਕਿਸਤਾਨ ਦੇ ਰੂਪ ਦੇ ਵਿੱਚ ਇੱਕ ਦੂਜੇ ਦੇ ਨਾਲ ਸੰਘਰਸ਼ ਦੇ ਰੂਪ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਆਉਨੇ ਆ ਔਰ ਦੁਨੀਆ ਦੇ ਲਈ ਲੜਾਈ ਦਾ ਮੈਦਾਨ ਹੈ ਜਿਹੜਾ, ਉਹ ਖੁੱਲਾ ਰੱਖਿਆ ਹੋਇਆ, ਕਿਉਂਕਿ ਜਦੋਂ ਵੀ ਦੋਨਾਂ ਮੁਲਕਾਂ ਦੇ ਵਿੱਚ ਜੰਗ ਹੁੰਦੀ ਹੈ ਤਾਂ ਬਹੁਤ ਸਾਰੇ ਦੇਸ਼ ਉਸ ਜੰਗ ਦੇ ਵਿੱਚ ਆ ਕੇ ਇਨਵੋਲਵ ਹੁੰਦੇ ਨੇ ਔਰ ਸਾਡੇ ਦੋਨਾਂ ਮੁਲਕਾਂ ਦੇ ਵਿੱਚ ਅ, ਹੋਰ ਵੀ ਜੰਗ ਜਿਹੜੀ ਵੱਡੀ ਹੋਣ ਦਾ ਰੂਪ ਧਾਰਨ ਕਰ ਲੈਂਦੀ ਹੈ। ਪਰ ਜਿਹੜੀ ਇਨਸਾਨੀਅਤ ਹੈ, ਜ਼ਰੂਰ ਜ਼ਿੰਦਾਬਾਦ ਰਹਿਣੀ ਚਾਹੀਦੀ ਹੈ। ਔਰ ਜੁੜੇ ਰਹੋ Vichar one Tv ਦੇ ਨਾਲ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ ਦੋਸਤੋ।
ਹੈਲੋ। ਹਾਂ ਪਾਪਾ। ਹੈਲੋ। ਠੀਕ ਹੈ। ਓਕੇ। ਨਹੀਂ ਨਹੀਂ।